ਘਟਨਾ ਯਾਤਰਾ ਤੇ ਗਿਆ ਸੀ ਹੇਮਕੁੰਟ ਸਾਹਿਬ ਤੇ। ਉੱਥੇ ਪੈਦਲ ਯਾਤਰਾ ਜਿੱਥੇ ਸੀ, ਉੱਥੋਂ ਕਿਤੇ ਰਸਤੇ 'ਚ ਖਲੋ ਕੇ ਸਾਹ ਲੈਣ ਲੱਗਾ ਜਾਂ ਕਿਸ ਤਰ੍ਹਾਂ ਖਲੋਤਾ ਸੀ, ਉਹ ਐਂਗਲ ਦੇ ਨਾਲ ਸਹਾਰਾ ਲਿਆ, ਥੱਲੇ ਡਿੱਗ ਪਿਆ ਜਾ ਕੇ ਖਾਈ ਦੇ ਵਿੱਚ।
ਬਹੁਤ ਹੀ ਆਗਿਆਕਾਰੀ ਬੱਚਾ, ਮੇਰੇ ਕੋਲ ਸ਼ਬਦ ਨਹੀਂ ਇਸ ਟਾਈਮ ਕਹਿਣ ਲਈ। ਅਰਦਾਸ ਇੰਨੀ ਸੋਹਣੀ ਕਰਦਾ, ਕੀਰਤਨ ਇੰਨਾ ਸੋਹਣਾ ਕਰਦਾ, ਤਬਲਾ ਇੰਨਾ ਵਧੀਆ ਪਲੇ ਕਰਦਾ ਸੀ। ਬਹੁਤ ਹੀ ਪਰਿਵਾਰ ਨੂੰ ਘਾਟਾ ਪਿਆ ਆ।
ਗੋਬਿੰਦ ਘਾਟ ਤੋਂ ਗਾੜੀ ਜਾਣ ਲੱਗੇ ਨੇ ਤੇ ਨਾਲ ਰੇਲਿੰਗ ਹੁੰਦੀ, ਉੱਥੋਂ ਕਿਤੇ ਪੈਰ ਤਿਲਕ ਗਿਆ ਤੇ 300 ਫੁੱਟ ਡੂੰਘੀ ਖਾਈ ਸੀ, ਕਿਤੇ ਜਾ ਡਿੱਗੇ ਜੀ।
ਗੁਰਪ੍ਰੀਤ ਸਿੰਘ ਜੀ।
ਕਿੰਨੀ ਉਮਰ ਸੀ?
18 ਸਾਲ ਦੀ।
ਘਟਨਾ ਕੀ ਵਾਪਰੀ?
ਘਟਨਾ ਯਾਤਰਾ ਤੇ ਗਿਆ ਸੀ ਹੇਮਕੁੰਟ ਸਾਹਿਬ ਤੇ। ਉੱਥੇ ਪੈਦਲ ਯਾਤਰਾ ਜਿੱਥੇ ਸੀ, ਉੱਥੋਂ ਕਿਤੇ ਰਸਤੇ 'ਚ ਖਲੋ ਕੇ ਸਾਹ ਲੈਣ ਲੱਗਾ ਜਾਂ ਕਿਸ ਤਰ੍ਹਾਂ ਖਲੋਤਾ ਸੀ, ਉਹ ਐਂਗਲ ਦੇ ਨਾਲ ਸਹਾਰਾ ਲਿਆ, ਥੱਲੇ ਡਿੱਗ ਪਿਆ ਜਾ ਕੇ ਖਾਈ ਦੇ ਵਿੱਚ।
ਕਿੰਨੇ ਜਣੇ ਗਏ ਯਾਤਰਾ ਦੇ?
70-80 ਜਾਣੇ ਹੈਗੇ ਯਾਤਰਾ ਦੇ।
ਕੀ ਦੱਸਿਆ, ਕੀ ਘਟਨਾ ਵਾਪਰੀ ਕੀ ਹੈ, ਕਿੱਥੋਂ ਗਏ ਹੋਈ ਹੈ?
ਘਟਨਾ ਬਸ ਥੱਲੇ ਡਿੱਗ ਖੜਾ ਹੀ ਡਿੱਗ ਪਿਆ ਵਿੱਚ ਖਾਈ ਦੇ ਵਿੱਚ, ਬਸ ਖਾਈ ਸਿਰ ਜਾ ਕੇ ਵੱਜਾ ਪੱਥਰ ਨਾਲ।
ਕੀ ਨਾਮ ਤੁਹਾਡਾ?
ਹਾਂਜੀ, ਅਮਨਦੀਪ ਸਿੰਘ ਹੈਗਾ ਜੀ ਮੈਂ।
ਹਾਂਜੀ, ਕੀ ਘਟਨਾ ਵਾਪਰੀ ਹੈ?
ਘਟਨਾ ਜੀ, ਆਪਣੇ ਨਾਨਕੇ ਪਰਿਵਾਰ ਦੇ ਨਾਲ ਹੇਮਕੁੰਟ ਸਾਹਿਬ ਗਏ ਸੀ ਜੀ, ਤੇ ਇਹ ਕਦੋਂ ਆਪਣਾ ਗੋਬਿੰਦ ਘਾਟ ਤੋਂ ਗਾੜੀ ਜਾਣ ਲੱਗੇ ਨੇ ਤੇ ਨਾਲ ਰੇਲਿੰਗ ਹੁੰਦੀ, ਉੱਥੋਂ ਕਿਤੇ ਪੈਰ ਤਿਲਕ ਗਿਆ ਤੇ 300 ਫੁੱਟ ਡੂੰਘੀ ਖਾਈ ਸੀ, ਕਿਤੇ ਵਿੱਚ ਜਾ ਡਿੱਗੇ ਜੀ।
ਕੀ ਮੁੰਡੇ ਦਾ ਕੀ ਨਾਂ ਹੈ?
ਇਹਨਾਂ ਦਾ ਗੁਰਪ੍ਰੀਤ ਸਿੰਘ ਜੀ।
ਕਿੰਨੀ ਉਮਰ ਹੈ ਜੀ?
18-19 ਸਾਲ ਜੀ।
ਠੀਕ ਹੈ। ਤੇ ਪਿਤਾ ਕੀ ਕੰਮ ਕਰਦੇ ਨੇ?
ਇਹ ਪਿਤਾ ਇਹਨਾਂ ਦੇ ਗ੍ਰੰਥੀ ਆ ਜੀ ਤੇ ਬੇਟਾ ਜੀ ਸਟੱਡੀ ਕਰ ਰਿਹਾ ਸੀ ਜੀ।
ਸਟੱਡੀ ਕਰ ਰਿਹਾ ਸੀ। ਕਿੰਨੇ ਭੈਣਾਂ ਦਾ ਭਰਾ ਸੀ?
ਇਹ ਇੱਕ ਭੈਣ ਤੇ ਇੱਕ ਇਹਨਾਂ ਇਹ ਆਪ ਹੀ ਆ ਜੀ, ਦੋ ਹੀ ਬੱਚੇ ਆ ਜੀ ਉਹਨਾਂ ਦੇ। ਹਾਂਜੀ।
ਇੱਥੇ ਪਰਿਵਾਰ ਨੂੰ ਕਿੱਦਾਂ ਪਤਾ ਲੱਗਾ ਘਟਨਾ ਬਾਰੇ?
ਇਹਨਾਂ ਦੇ ਆਪਣੇ ਨਾਨਕੇ ਪਰਿਵਾਰ ਨਾਲ ਗਿਆ ਸੀ ਜੀ, ਉਹਨਾਂ ਦੀ ਕਾਲ ਆਈ ਜੀ, ਇੱਦਾਂ ਇੱਦਾਂ ਮਿਸ ਹੈਪਨਿੰਗ ਹੋ ਗਈ ਆ ਜੀ।
ਤੇ ਕਿੰਨੀ ਡੂੰਘੀ ਖਾਈ ਸੀ ਜਿੱਥੋਂ ਕੱਢਿਆ ਗਿਆ ਬਾਅਦ 'ਚ?
ਇਹ 300 ਫੁੱਟ ਜੀ।
ਹਾਂਜੀ।
ਤੇ ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੌਕੇ ਤੇ ਡੈਥ ਹੋ ਗਈ ਜੀ।
ਕੀ ਨਾਂ ਜੀ?
ਪ੍ਰਗਟ ਸਿੰਘ।
ਕੀ ਲੱਗਦੇ ਸੀ ਗੁਰਪ੍ਰੀਤ ਸਿੰਘ ਦੇ?
ਮੈਂ ਬੱਚੇ ਦਾ ਮਾਮਾ ਲੱਗਦਾ।
ਠੀਕ ਹੈ, ਤੁਸੀਂ ਨਾਲ ਸੀ ਜਦੋਂ ਇਹ ਹੋਈ ਯਾਤਰਾ ਦੇ?
ਥੋੜ੍ਹਾ ਜਿਹਾ ਅੱਗੇ ਸੀ, ਬੇਟਾ ਮੇਰਾ ਨਾਲ ਸੀ, ਨਾਲ ਚਾਰ ਜਣੇ ਇਹਦੇ ਨਾਲ ਚਾਰ ਪੰਜ ਜਣੇ ਹੈਗੇ ਸੀਗੇ।
ਤੇ ਕਦੋਂ ਦੇ ਗਏ ਸੀ ਯਾਤਰਾ ਦੇ?
ਇਹ ਗਏ ਸੀ ਅਸੀਂ ਇੱਥੇ ਸ਼ੁੱਕਰਵਾਰ ਤੇ ਮੁੜ ਕੇ ਉੱਥੇ ਰਹੇ ਰਿਸ਼ੀਕੇਸ਼ ਇੱਕ ਰਾਤ, ਉੱਥੋਂ ਫਿਰ ਅਗਲੇ ਦਿਨ ਰਵਾਨਾ ਉੱਥੇ ਕੀਤਾ ਹੈ ਆਪਣਾ ਗੋਬਿੰਦ ਘਾਟ।
ਗੋਬਿੰਦ ਘਾਟ ਤੇ।
ਗੋਬਿੰਦ ਘਾਟ ਤੋਂ ਫਿਰ ਐਤਵਾਰ ਅਸੀਂ ਉੱਥੇ ਅੱਗੋਂ ਚਲੇ। ਸਗੋਂ ਬੱਚੇ ਕਹਿੰਦੇ ਵੀ ਅਸੀਂ ਪੈਦਲ ਹੀ ਥੱਲਿਓਂ ਜਾਣਾ ਵਾ ਤੇ 5-6 ਕਿਲੋਮੀਟਰ ਗੱਡੀ ਜਾਂਦੀ, ਅਸੀਂ ਗੱਡੀ ਦੇ ਵਿੱਚ ਚਲੇ ਗਏ ਵੀ ਥੱਲੇ ਕਠਿਨ ਆ ਰਸਤਾ ਥੋੜ੍ਹਾ ਜਿਹਾ।
ਹੂੰ
ਉਹ ਫਿਰ ਜਾ ਕੇ ਤੇ ਇਹ ਸਾਨੂੰ ਰਸਤੇ ਵਿੱਚ ਮਿਲੇ ਆ, ਕਹਿੰਦੇ ਵੀ ਅਸੀਂ ਆਉਣ ਡੇ ਮਗਰ। ਮੈਂ ਕਿਹਾ ਚਲੋ ਠੀਕ ਆ ਤੇ ਬੜਾ ਵਧੀਆ, ਕੋਈ ਗੱਲ ਨਹੀਂ।
ਹੂੰ
ਉਹ ਮੁੜ ਕੇ ਮੇਰਾ ਇੱਕ ਦੋਸਤ ਆਉਂਦਾ, ਉਹਨੇ ਫਿਰ ਐਂਬੂਲੈਂਸ ਦੇ ਵਿੱਚ ਵੀ ਇਹਨੂੰ ਲੈ ਕੇ ਆਏ ਆ ਵੀ ਇਹਦਾ ਵੀ ਮੈਂ 10:30 ਵਜੇ ਦੀ, 10, 10:30 ਵਜੇ ਦੇ ਕਰੀਬ।
ਹੂੰ ਕਿੰਨੇ ਵਜੇ ਦੀ ਘਟਨਾ ਹੈ ਇਹ? ਠੀਕ ਹੈ, ਕਿਸ ਤਰ੍ਹਾਂ ਵਾਪਰੀ ਘਟਨਾ ਹੈ, ਦੱਸਿਆ ਪਤਾ ਲੱਗਾ ਕੋਈ?
ਪੈਰ ਹੀ ਫਿਸਲ ਗਿਆ, ਇੱਦਾਂ ਜਾਂਦੇ ਜਾਂਦੇ ਪੈਰ ਫਿਸਲ ਗਿਆ। ਬੱਚੇ ਨੇ ਇੱਕ ਨੇ ਮੁੰਡੇ ਨੇ ਪੈਰ ਇਹਦਾ ਪਕੜਿਆ ਵੀ ਆ, ਪਰ ਉਹ ਫਿਰ ਵੀ ਸੰਭਲਿਆ ਨਹੀਂ ਗਿਆ।
ਗ੍ਰਿਲ ਹੈਗੀ ਨਹੀਂ ਸੀ ਉੱਥੇ ਮੌਕੇ ਤੇ? ਤੇ ਫੜਿਆ ਨਹੀਂ ਗਿਆ।
ਉੱਥੇ
ਕਿੰਨੇ ਕੁ ਜਣੇ ਯਾਤਰੀ ਗਏ ਸੀ?
ਮੁੜ ਕੇ ਰੈਸਕਿਊ ਵਾਲੇ ਆ ਗਏ, ਉਹਨਾਂ ਨੇ ਫਿਰ ਉਹਦੀ ਬੋਡੀ ਜਿਹੜੀ ਬਾਹਰ ਕੱਢੀ।
ਕਿੰਨੀ ਖੱਡ ਡੂੰਘੀ ਸੀ, ਕਿੰਨੇ?
ਹਾਂਜੀ, ਮੇਰਾ ਨਾਮ Rajbir Kaur, teacher Khalsa college international public school. ਜੋ ਅੱਜ ਭਾਣਾ ਵਾਪਰਿਆ, ਇਹ ਬਹੁਤ ਹੀ ਦੁਖਦਾਈ ਆ, ਅਕਹਿ ਤੇ ਅਸਹਿ ਆ। ਗੁਰਪ੍ਰੀਤ ਸਿੰਘ ਪੁੱਤਰ ਸਰਦਾਰ ਹਰਦੀਪ ਸਿੰਘ, ਜੋ ਕਿ ਸਾਡੇ ਸਕੂਲ ਦਾ ਹੋਣਹਾਰ ਵਿਦਿਆਰਥੀ ਕਮਰਸ ਦਾ, ਬਹੁਤ ਹੀ ਆਗਿਆਕਾਰੀ ਬੱਚਾ, ਮੇਰੇ ਕੋਲ ਸ਼ਬਦ ਨਹੀਂ ਇਸ ਟਾਈਮ ਕਹਿਣ ਲਈ। ਅਰਦਾਸ ਇੰਨੀ ਸੋਹਣੀ ਕਰਦਾ, ਕੀਰਤਨ ਇੰਨਾ ਸੋਹਣਾ ਕਰਦਾ, ਤਬਲਾ ਇੰਨਾ ਵਧੀਆ ਪਲੇ ਕਰਦਾ ਸੀ। ਬਹੁਤ ਹੀ ਪਰਿਵਾਰ ਨੂੰ ਘਾਟਾ ਪਿਆ ਆ, ਮੇਰੇ ਕੋਲ ਸ਼ਬਦ ਨਹੀਂ ਆ। ਮੈਡਮ ਕੁਲਜੀਤ ਨੇ, ਇਹਨਾਂ ਨੇ ਉਸ ਬੱਚੇ ਦੀ ਉੱਥੇ ਸਾਡੇ ਸਕੂਲ ਐਡਮਿਸ਼ਨ ਕਰਾਈ ਸੀ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ, ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਇਸ ਸਮੇਂ ਮੇਰੇ ਕੋਲ ਸ਼ਬਦ ਨਹੀਂ ਜੋ ਮੈਂ ਕਹਿ ਸਕਾਂ।
ਪਰਿਵਾਰ 'ਚ ਕੌਣ ਕੌਣ ਸੀ, ਕਿੰਨੇ ਜੀ ਪਰਿਵਾਰ ਦਾ?
ਪਰਿਵਾਰ 'ਚ ਜੀ ਗੁਰਪ੍ਰੀਤ ਸਿੰਘ ਦੇ ਫਾਦਰ, ਦਾਦੀ ਮਾਂ, ਉਹਦੀ ਛੋਟੀ ਭੈਣ ਏ, ਮਦਰ ਏ।
ਕਿੰਨੀ ਉਮਰ ਸੀ ਗੁਰਪ੍ਰੀਤ ਦੀ?
ਗੁਰਪ੍ਰੀਤ ਦੀ 18 ਸਾਲ ਉਮਰ ਸੀ। ਇਸ ਉਮਰ ਦੇ ਵਿੱਚ ਮਾਂ ਪਿਓ ਦਾ ਲੱਕ ਟੁੱਟ ਜਾਂਦਾ, ਜਦੋਂ ਜਵਾਨੀ ਦੀ ਉਮਰ ਦੇ ਵਿੱਚ ਹਰ ਇੱਕ ਨੇ ਆਪਣੇ ਸੁਪਨੇ ਸਜਾਏ ਹੁੰਦੇ ਨੇ, ਤੁਸੀਂ ਵੀ ਜਾਣਦੇ ਹੋ। ਇੰਨਾ ਆਗਿਆਕਾਰੀ ਬੱਚਾ, ਜੋ ਪਤਾ ਲੱਗਾ ਕਿ ਹੇਮਕੁੰਟ ਸਾਹਿਬ ਹੀ ਗਿਆ, ਉੱਥੇ ਜਾ ਕੇ ਕੋਈ ਰੇਲਿੰਗ ਨੂੰ ਪਕੜਿਆ, ਉਹ ਨਹੀਂ ਸੀ ਮਜ਼ਬੂਤ ਤੇ 350 ਫੁੱਟ ਦੀ ਖਾਈ ਦੇ ਵਿੱਚ ਡਿੱਗ ਕੇ ਜਿਹੜਾ ਆ ਸਾਨੂੰ ਸਦਾ ਲਈ ਅਲਵਿਦਾ ਕਹਿ ਗਿਆ। ਬਹੁਤ ਹੀ ਦੁਖਦਾਈ ਆ। ਇਸ ਦੁੱਖ ਦੇ ਭਾਣੇ ਦੇ ਵਿੱਚ ਅਸੀਂ ਹੋਰ ਤੇ ਕੁਝ ਨਹੀਂ ਕਰ ਸਕਦੇ, ਸ਼ਰੀਕ ਹੋ ਕੇ ਦੁੱਖ ਹੀ ਵੰਡਾ ਸਕਦੇ। ਕਹਿੰਦੇ ਸੁੱਖ ਵੇਲੇ ਨਾ ਹਾਜ਼ਰ ਹੋਵੋ, ਦੁੱਖ ਵੇਲੇ ਜਿਹੜਾ ਆ ਸਾਨੂੰ ਹਾਜ਼ਰ ਹੋਣਾ ਚਾਹੀਦਾ ਆ। ਉਸ ਪਰਮਾਤਮਾ ਅੱਗੇ ਇਹੀ ਅਰਦਾਸ ਆ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਮਾਤਮਾ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪ੍ਰਿੰਸੀਪਲ ਮੈਡਮ ਨਿਰਮਲਜੀਤ ਗਿੱਲ ਵੱਲੋਂ ਸਵੇਰੇ ਵੀ ਮਾਰਨਿੰਗ ਅਸੈਂਬਲੀ ਦੇ ਵਿੱਚ ਅਰਦਾਸ ਕੀਤੀ ਗਈ, 2 ਮਿੰਟ ਦਾ ਮੌਨ, ਤੇ ਅਸੀਂ ਸਾਰਾ ਸਟਾਫ, ਮੈਡਮ ਮਨਦੀਪ ਮਿਊਜ਼ਿਕ ਆਏ ਨੇ, ਆਂਚਲ ਆਏ ਨੇ, ਉਹਨਾਂ ਦੇ ਕਲਾਸ ਇੰਚਾਰਜ ਨੇ ਮੈਡਮ ਸ਼ਰੂਤੀ ਸਰੀਨ, ਮੈਡਮ ਕੁਲਜੀਤ ਕੌਰ, ਸਾਰਾ ਸਟਾਫ ਇੱਥੇ ਹਾਜ਼ਰ ਹੈ।